ਅੱਜ ਅਸੀਂ ਸਾਰੇ ਦੇਸ਼ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਆਂਗਨਬਾੜੀ ਮੁਲਾਜ਼ਮ ਯੂਨੀਅਨ ਤੇ ਹੋਰ ਜਥੇਬੰਦੀਆਂ ਸਾਰੀਆਂ ਉਹਨਾਂ ਨੂੰ ਇਕੱਠੇ ਹੋ ਕੇ ਅਸੀਂ ਅੱਜ ਡੀਸੀ ਦਫ਼ਤਰਾਂ ਦੇ ਘਿਰਾਓ ਧਰਨੇ ਲਾ ਰਹੇ ਹਾਂ। ਮੰਗਾਂ ਸਾਡੀਆਂ ਇਹ ਆ ਵੀ ਜਿਹੜੀ ਸਾਡੀ ਖੁਰਾਕ ਆ, ਜੋ ਕੁੜੀਆਂ ਪਹਿਲਾਂ ਵੰਡਦੀਆਂ ਹੁੰਦੀਆਂ ਸੀ ਆਪਣੇ ਸੈਂਟਰਾਂ ਦੇ ਅੰਦਰ, ਉਸ ਖੁਰਾਕ ਨੂੰ ਨਿੱਜੀ ਹੱਥਾਂ ਵਿੱਚ ਦੇ ਦਿੱਤਾ, ਐਨ ਜੀ ਓ ਵੰਡ ਰਹੇ ਆ, ਜਿਹਦੇ ਨਾਲ ਜਿਹੜਾ ਕੰਮ ਆ ਉਹ ਜਿਹੜਾ ਆ, ਜਿਹੜਾ ਕੁੜੀਆਂ ਦਾ ਕੰਮ ਸੀ ਉਹ ਐਨ ਜੀ ਓ ਨੂੰ ਦਿੱਤਾ ਗਿਆ। ਇਹ ਸਾਡੀ ਮੰਗ ਆ ਵੀ ਐਨ ਜੀ ਓ ਜਿਹੜੀ ਖੁਰਾਕ ਵੰਡ ਰਹੇ ਆ ਇਹਨੂੰ ਤੁਰੰਤ ਬੰਦ ਕੀਤਾ ਜਾਵੇ, ਉਹ ਮੁੜ ਕੇ ਸੈਂਟਰਾਂ ਵਿੱਚ ਦਿੱਤੀ ਜਾਵੇ। ਇੱਕ ਤਾਂ ਮੰਗ ਸਾਡੀ ਇਹ ਆ। ਦੂਜੀ ਸਾਡੀ ਮੰਗ ਇਹ ਆ, ਘੱਟੋ ਘੱਟ ਤਨਖਾਹ ਜਿਹੜੀ ਆ ਛੱਬੀ ਹਜ਼ਾਰ ਰੁਪਈਆ ਕੀਤੀ ਜਾਵੇ। ਘੱਟੋ ਘੱਟ ਤਨਖਾਹ, ਜਿਹਨੂੰ ਕੁਝ ਨਹੀਂ ਆਉਂਦਾ, ਅਣਸਿੱਖਿਅਤ ਕੰਮ ਆਇਆ, ਉਹਦੀ ਅਸੀਂ ਮੰਗ ਕੀਤੀ ਵੀ ਛੱਬੀ ਹਜ਼ਾਰ ਤਨਖਾਹ ਕੀਤੀ ਜਾਵੇ। ਇਸੇ ਤਰ੍ਹਾਂ ਪ੍ਰੋਵੀਡੈਂਟ ਫੰਡ ਜਿਹੜਾ ਆ ਉਹ ਸਾਰਿਆਂ ਦਾ ਕੱਟਣਾ ਸ਼ੁਰੂ ਕੀਤਾ ਜਾਵੇ, ਪੀਐਫ ਸਾਰਿਆਂ ਤੇ ਲਾਗੂ ਹੋਵੇ। ਇਹਦੇ ਨਾਲ ਹੀ ਜਿਹੜੀ ਗ੍ਰੈਜੂਟੀ ਆ ਉਹ ਸਾਰਿਆਂ ਮਜ਼ਦੂਰਾਂ ਮੁਲਾਜ਼ਮਾਂ ਨੂੰ ਮਿਲਣੀ ਚਾਹੀਦੀ ਆ। ਜੋ ਕਾਨੂੰਨ ਗ੍ਰੈਜੂਟੀ ਦਾ ਆ ਉਹ ਸਾਰਿਆਂ ਤੇ ਲਾਗੂ ਹੋਵੇ, ਇਹ ਸਾਡੀ ਮੰਗ ਆ। ਇਸੇ ਤਰ੍ਹਾਂ ਸਾਡੀ ਮੰਗ ਆ ਵੀ ਦਸ ਹਜ਼ਾਰ ਰੁਪਈਆ ਪੈਨਸ਼ਨ ਰਿਟਾਇਰਮੈਂਟ ਤੋਂ ਬਾਅਦ ਦਸ ਹਜ਼ਾਰ ਰੁਪਈਆ ਪੈਨਸ਼ਨ ਕੀਤੀ ਜਾਵੇ ਤੇ ਸਾਰੇ ਕਰਮਚਾਰੀ ਪੱਕੇ ਕੀਤੇ ਜਾਣ। ਜਿਹੜਾ ਠੇਕਾ ਸਿਸਟਮ ਆ ਦੇਸ਼ ਅੰਦਰ ਕਿਤੇ ਵੀ ਸਰਕਾਰੀ ਮਹਿਕਮੇ ਦੇ ਅੰਦਰ, ਉਹ ਸਾਰਾ ਬੰਦ ਕੀਤਾ ਜਾਵੇ, ਸਾਰਿਆਂ ਨੂੰ ਪੱਕੇ ਕੀਤਾ ਜਾਵੇ ਤੇ ਪੱਕਿਆਂ ਦੀਆਂ ਜਿਹੜੀਆਂ ਸਹੂਲਤਾਂ ਉਹ ਸਾਰਿਆਂ ਨੂੰ ਦਿੱਤੀਆਂ ਜਾਣ। ਇੱਕ ਇਹਦੇ ਵਿੱਚ ਇਹ ਆ। ਦੂਜੀ ਜਿਹੜੀ ਮੰਗ ਇਹਦੇ ਵਿੱਚ ਆ ਵੀ ਆਊਟਸੋਰਸਿੰਗ ਰਾਹੀਂ ਕੁਝ ਸਮੇਂ ਲਈ ਵਰਕਰਾਂ ਨੂੰ ਰੱਖਦੇ ਆ, ਦੋ ਮਹੀਨੇ ਰੱਖ ਕੇ ਕੰਮ ਕਰਾ ਕੇ ਉਹਨਾਂ ਨੂੰ ਫੇਰ ਕੱਢ ਦਿੰਦੇ ਆ। ਉਹ ਜਿਹੜਾ ਆਊਟਸੋਰਸਿੰਗ ਵਾਲਾ ਕੰਮ ਆ ਉਹ ਵੀ ਬੰਦ ਕੀਤਾ ਜਾਵੇ, ਸਾਰਿਆਂ ਨੂੰ ਪੱਕੇ ਕੀਤਾ ਜਾਵੇ। ਇਹ ਜਿਹੜੀਆਂ ਮੰਗਾਂ ਆ ਇਹਦੇ ਉੱਪਰ ਆਪਾਂ ਲੜਾਈ ਦੇ ਰਹੇ ਹਾਂ। ਇਸੇ ਤਰ੍ਹਾਂ ਜਿਹੜੇ ਫੌਜਦਾਰੀ ਮੁਕੱਦਮੇ ਜਿਹੜੇ ਨਵੇਂ ਲੈ ਕੇ ਆਇਆ ਮੋਦੀ, ਜਿਹਦੇ ਨਾਲ ਆਪੋਜੀਸ਼ਨ ਦੇ ਲੀਡਰਾਂ ਨੂੰ ਦੁਰਵਰਤੋਂ ਹੋਣੀ, ਆਪੋਜੀਸ਼ਨ ਦੇ ਲੀਡਰਾਂ ਨੂੰ ਅੰਦਰ ਕਰਨ ਲਈ ਪਹਿਲਾਂ ਈਡੀ ਤੋਂ ਕਰਾ ਰਿਹਾ, ਉਹਦੀ ਉਹ ਦੁਰਵਰਤੋਂ ਕਰ ਰਿਹਾ ਮੋਦੀ, ਸੀਬੀਆਈ ਦੀ ਦੁਰਵਰਤੋਂ ਕਰ ਰਿਹਾ। ਇਸੇ ਕਰਕੇ ਜਿਹੜੇ ਹੁਣ ਮੁਕੱਦਮੇ ਉਹ ਨਵੇਂ ਲੈ ਕੇ ਆਇਆ, ਇਹਦੇ ਨਾਲ ਜਿਹੜੇ ਮੋਦੀ ਦੇ ਖਿਲਾਫ ਬੋਲਦੇ ਆਗੂ ਆ ਪਾਰਟੀਆਂ, ਉਹਨਾਂ ਦੇ ਆਗੂਆਂ ਨੂੰ ਇਹਦੇ ਨਾਲ ਅੰਦਰ ਕੀਤਾ ਜਾਏਗਾ। ਦੇਸ਼ ਧਰੋਹੀ ਦਾ ਮੁਕੱਦਮਾ, ਦੇਸ਼ ਧਰੋਹ ਦਾ ਮੁਕੱਦਮਾ, ਉਹ ਮੁਕੱਦਮਾ ਵੀ ਚੇਂਜ ਕੀਤਾ, ਕਤਲ ਦਾ ਮੁਕੱਦਮਾ, ਚਾਰ ਸੌ ਵੀਹ ਦਾ ਮੁਕੱਦਮਾ, ਉਹ ਸਾਰੇ ਚੇਂਜ ਕੀਤੇ ਆ, ਸਜ਼ਾਵਾਂ ਵੀ ਵਧਾਈਆਂ। ਇਸੇ ਤਰ੍ਹਾਂ ਜਿਹੜਾ ਟਰਾਂਸਪੋਰਟ ਸੇਫਟੀ ਐਕਟ ਜਿਹੜਾ ਉਹ ਲਾਗੂ ਕੀਤਾ, ਉਹਦੇ ਨਾਲ ਵੀ ਜੁਰਮਾਨੇ ਵਧਾਤੇ ਤੇ ਕੈਦਾਂ ਵਧਾ ਦਿੱਤੀਆਂ। ਤੇ ਜੇ ਤੀਜੀ ਵਾਰ ਜਿਹੜਾ ਡਰਾਈਵਰ ਆ ਐਕਸੀਡੈਂਟ ਕਰਦਾ, ਉਹਦਾ ਲਾਇਸੈਂਸ ਕੈਂਸਲ, ਦਸ ਸਾਲ ਦੀ ਕੈਦ, ਗੱਡੀ ਬਾਹਰ ਡਰਾਈਵਰ ਅੰਦਰ, ਇੱਦਾਂ ਦੇ ਲੈ ਕੇ ਆਇਆ, ਜਿਹਦੇ ਨਾਲ ਡਰਾਈਵਰਾਂ ਤੇ ਵੀ, ਜਿਹੜਾ ਟਰਾਂਸਪੋਰਟ ਮਾਲਕਾਂ ਤੇ ਡਰਾਈਵਰਾਂ ਤੇ ਇਹਦਾ ਬਹੁਤ ਜਿਹੜਾ ਇਫੈਕਟ ਆ ਬਹੁਤ ਮਾੜਾ ਹੋਏਗਾ। ਇਸੇ ਤਰ੍ਹਾਂ ਜਿਹੜੇ ਮਜ਼ਦੂਰ ਮੁਲਾਜ਼ਮ ਕੰਮ ਕਰਦੇ ਆ ਦੇਸ਼ ਅੰਦਰ, ਜੇ ਉਹਨਾਂ ਦੀਆਂ ਤਨਖਾਹਾਂ 'ਚ ਵਾਧਾ ਨਾ ਕੀਤਾ, ਉਹਨਾਂ ਨੂੰ ਪੱਕਾ ਨਾ ਕੀਤਾ, ਠੇਕਾ ਸਿਸਟਮ ਬੰਦ ਨਾ ਕੀਤਾ, ਜੇ ਅਡਾਨੀਆਂ ਅੰਬਾਨੀਆਂ ਦੀ ਸੇਵਾ ਕਰਨੀ ਆ, ਦੇਸ਼ ਤਰੱਕੀ ਨਹੀਂ ਕਰੇਗਾ। ਜੇ ਇੱਕ ਬੰਦੇ ਕੋਲ ਧਨ ਨੂੰ ਇਕੱਠਾ ਕਰਨਾ, ਸਭ ਦੇਸ਼ ਦੀ ਪ੍ਰਾਪਰਟੀ ਨੂੰ ਇਕੱਠਾ ਕਰਨਾ, ਬਾਕੀ ਲੋਕ ਤਾਂ ਬਿਰਮੇ ਰਹਿ ਗਏ, ਉਹਨਾਂ ਕੋਲ ਹੈ ਹੀ ਨਹੀਂ ਵੀ ਜਿਹਦੇ ਨਾਲ ਦੇਸ਼ ਤਰੱਕੀ ਕਰੂ। ਜੇ ਇਨਵੈਸਟਮੈਂਟ ਹੀ ਥੱਲੇ ਲੋਕਾਂ ਕੋਲ ਪੈਸਾ ਹੀ ਹੈ ਨਹੀਂ ਤਾਂ ਦੇਸ਼ ਤਰੱਕੀ ਨਹੀਂ ਕਰ ਸਕਦਾ। ਜੇ ਚੰਦ ਕੁ ਬੰਦੇ ਕੋਲ ਪੈਸੇ ਨੇ ਇਕੱਠਾ ਹੋਣਾ ਤੇ ਇਹ ਦੇਸ਼ ਜਿਹੜਾ ਆ ਉਹ ਵਪਾਰ ਫੇਲ ਹੋਏਗਾ, ਦੇਸ਼ ਦੇ ਕਾਰਖਾਨੇ ਫੇਲ ਹੋਣਗੇ। ਜੇ ਲੋਕਾਂ ਕੋਲ ਪੈਸਾ ਹੋਏਗਾ ਦੇਸ਼ ਤਰੱਕੀ ਕਰੇਗਾ, ਦੇਸ਼ ਜਿਹੜਾ ਆ ਅਮਰੀਕਾ ਦੇ ਜਿਹੜੀਆਂ ਵੱਡੀਆਂ ਆਪਣੇ ਆਪ ਨੂੰ ਸ਼ਕਤੀਆਂ ਸਮਝਦੀਆਂ ਉਹਦਾ ਮੁਕਾਬਲਾ ਕਰੇਗਾ। ਇਸ ਤਰ੍ਹਾਂ ਮੁਕਾਬਲਾ ਹੋ ਸਕਦਾ।
ਸਾਨੂੰ ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿਹੜੀ ਫੀਡ ਹੁਣ ਸਾਨੂੰ ਐਨ ਜੀ ਓ ਰਾਹੀਂ ਦਿੱਤੀ ਜਾ ਰਹੀ ਆ, ਉਸ ਫੀਡ ਦੇ ਵਿੱਚ ਉਹ ਇੰਨੀ ਗੰਦੀ ਆ, ਜਿਹੜੀ ਫੀਡ ਆ ਉਹ ਬਹੁਤ ਹੀ ਨਿਕੰਮੀ ਆ, ਜਿਵੇਂ ਉੱਲੀ ਲੱਗੀ ਹੋ ਆ, ਇੱਕ ਗੁੜ ਆ ਉਹ ਬੈਠਾ ਹੋਇਆ, ਸੁੰਡੀਆਂ ਪਈਆਂ ਆ। ਉਹ ਫੀਡ ਐਨ ਜੀ ਓ ਦੇ ਥਰੂ ਸਾਡੇ ਤਿੰਨ ਜ਼ਿਲ੍ਹੇ ਦਿੱਤੇ ਹੋਏ ਆ, ਹੁਸ਼ਿਆਰਪੁਰ, ਫਾਜ਼ਿਲਕਾ, ਫਿਰੋਜ਼ਪੁਰ। ਇਹ ਤਿੰਨਾਂ ਜ਼ਿਲ੍ਹਿਆਂ ਨੂੰ ਇਹ ਫੀਡ ਦੇ ਰਹੇ ਆ ਐਨ ਜੀ ਓ ਸਰਕਾਰ, ਮਤਲਬ ਕਿ ਵੇਚ ਰਹੀ, ਵੇਚਿਆ ਹੋਇਆ ਆ। ਪੰਜ ਸਾਲ ਤੋਂ ਉਹੀ ਫੀਡ ਆ ਰਹੀ ਆ ਤੇ ਜਿਹੜੀ ਕਿ ਬਹੁਤ ਘਟੀਆ ਫੀਡ ਆ। ਸਾਡੀ ਮੰਗ ਆ ਕਿ ਜਿਹੜੀ ਬਾਕੀ ਜ਼ਿਲ੍ਹਿਆਂ ਦੇ ਵਿੱਚ ਫੀਡ ਆਉਂਦੀ ਆ, ਵੇਰਕਾ ਦੇ ਥਰੂ ਪਹਿਲਾਂ ਫੀਡ ਆਉਂਦੀ ਸੀ, ਉਹ ਬਹੁਤ ਵਧੀਆ ਫੀਡ ਸੀਗੀ, ਤੇ ਹੁਣ ਇਹਨਾਂ ਨੇ ਜਿਹੜੀ ਫੀਡ ਹੁਣ ਦਿੱਤੀ ਆ ਉਹ ਵੀ ਬਹੁਤ ਨਿਕੰਮੀ ਫੀਡ ਆ। ਜਿਹੜਾ ਦਲੀਆ ਨਮਕੀਨ ਬਣਦਾ ਆ ਤੇ ਜਿਹੜਾ ਮਿੱਠਾ ਦਲੀਆ ਆ ਉਹ ਸਮੈਲ ਆਉਂਦੀ ਆ ਉਹਦੇ ਕੋਲੋਂ, ਕੌੜਾ ਬਣਦਾ ਉਹ। ਤੇ ਇਸ ਕਰਕੇ ਸਾਡੀ ਇਹ ਮੰਗ ਆ ਕਿ ਜਿਹੜੀ ਫੀਡ ਆ ਉਹਨੂੰ ਵਧੀਆ ਵੇਰਕਾ ਦੀ ਫੀਡ ਦਿੱਤੀ ਜਾਵੇ ਤੇ ਜਿਹੜੀ ਪੰਜੀਰੀ ਆ ਉਹ ਵੀ ਵਧੀਆ ਢੰਗ ਦੀ ਹੋਣੀ ਚਾਹੀਦੀ ਆ।
ਜਿਹੜੀ ਗਰੰਟੀ ਆ ਉਹ ਸਾਰਿਆਂ ਤੇ ਲਾਗੂ ਕਰੋ, ਦਸ ਹਜ਼ਾਰ ਰੁਪਏ ਪੈਨਸ਼ਨ ਕਰੋ।
ਜਿਹੜੇ ਤਿੰਨੇ ਜ਼ਿਲ੍ਹੇ ਦਿੱਤੇ ਹੋਏ ਆ ਐਨ ਜੀ ਓ ਨੂੰ, ਉਹ ਵਾਪਸ ਆਈ ਸੀ ਡੀ ਐਸ ਸਕੀਮ ਦੇ ਵਿੱਚ ਲਏ ਜਾਣ।
ਨਾਲ ਸਾਡੀ ਇਹ ਮੰਗ ਵਾ ਕਿ ਜਿਹੜਾ ਠੇਕਾ ਸਿਸਟਮ ਦੇਸ਼ ਅੰਦਰ ਚੱਲਦਾ, ਇਹਨੂੰ ਬੰਦ ਕਰਕੇ ਸਾਰਿਆਂ ਨੂੰ ਪੱਕੇ ਕਰੋ।
ਤੇ ਜਿਹੜਾ ਸਾਡੇ ਨਾਲ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀਗਾ ਕਿ ਤੁਹਾਡੀ ਜਿਹੜੀ ਮਾਣ ਭੱਤਾ ਉਸ ਨੂੰ ਦੁੱਗਣਾ ਕਰਾਂਗੇ, ਵੋਟਾਂ ਤੋਂ ਪਹਿਲਾਂ ਜਲੰਧਰ ਦੇ ਵਿੱਚ ਸਾਡੀ ਰੈਲੀ ਹੋਈ ਸੀ, ਉੱਥੇ ਸਾਡੇ ਨਾਲ ਇਹਨਾਂ ਦੀ ਮਿਲਣੀ ਹੋਈ ਸੀਗੀ।
ਜਿਹੜੇ ਸਰਕਾਰੀ ਮਹਿਕਮੇ ਅਡਾਨੀਆਂ ਅੰਬਾਨੀਆਂ ਨੂੰ ਗਏ ਆ, ਉਹ ਮੁੜ ਕੇ ਬਹਾਲ ਕਰੋ। ਸਰਕਾਰੀ ਮੁਲਾਜ਼ਮ ਜਿਹੜੇ ਆ, ਉਹ ਸਾਰਿਆਂ ਨੂੰ ਸਰਕਾਰੀ ਠੇਕਾ ਸਿਸਟਮ ਆਊਟਸੋਰਸਿੰਗ ਕੰਮ ਲੈਣਾ ਜਿਹੜਾ ਉਹ ਬੰਦ ਕੀਤਾ ਜਾਵੇ।
ਇਹ ਕਹਿ ਰਹੇ ਸੀਗੇ ਕਿ ਤੁਹਾਡਾ ਮਾਣ ਭੱਤਾ ਮੈਂ ਦੁੱਗਣਾ ਕਰੂੰਗਾ ਜੇਕਰ ਮੇਰੀ ਸੱਤਾ ਮੇਰੀ ਸਰਕਾਰ ਸੱਤਾ ਵਿੱਚ ਆ ਗਈ।
ਜਿਹੜੀ ਮੋਦੀ ਦੀ ਸਰਕਾਰ ਨੇ ਜਿਹੜੇ ਤਿੰਨ ਜਿਹੜੇ ਫੌਜਦਾਰੀ ਕਾਨੂੰਨ ਲੈ ਕੇ ਆਈ ਆ ਸਰਕਾਰ, ਅਸੀਂ ਉਹ ਉਹਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਪਹਿਲਾਂ ਸੀਬੀਆਈ ਇਹਦੀ ਦੁਰਵਰਤੋਂ ਮੋਦੀ ਜਿੰਨੇ ਸਾਡੇ ਆਗੂ ਆ ਇਹਦੇ ਤਹਿਤ ਉਹਨਾਂ ਨੂੰ ਅੰਦਰ ਕਰੋ।
ਸਾਰਿਆਂ ਨੇ ਜ਼ੋਰ ਲਾ ਕੇ ਜਿੱਦਾਂ ਵੀ ਬਦਲ ਲਿਆਂਦਾ ਤੇ ਬਦਲ ਲਿਆ ਕੇ ਉਹਨਾਂ ਨੂੰ ਕੁਰਸੀ ਤੇ ਬਿਠਾਇਆ, ਪਰ ਇਹ ਤਾਂ ਜਿਹੜੀ ਸਰਕਾਰ ਆਈ ਆ ਝਾੜੂ ਵਾਲੀ, ਇਹ ਦੂਜੀਆਂ ਸਰਕਾਰਾਂ ਨਾਲੋਂ ਵੀ ਨਿਕੰਮੀ ਆਈ ਆ, ਕਿਉਂਕਿ ਇਹਨਾਂ ਨੇ ਆਂਦਿਆਂ ਨੇ ਪਹਿਲਾਂ ਸਾਡਾ ਜਿਹੜਾ ਮਾਣ ਭੱਤਾ ਸੀਗਾ ਸੈਂਟਰ ਦਾ ਔਰ ਸਟੇਟ ਦਾ, ਉਹ ਇਕੱਠਾ ਆਉਂਦਾ ਸੀਗਾ।
ਇਸੇ ਤਰ੍ਹਾਂ ਜਿਹੜੇ ਬਿੱਲ ਫੰਡ ਨੇ ਹੁਣ ਨਵੇਂ ਆਏ ਆ, ਇਹਨਾਂ ਦੀ ਵੀ ਦੁਰਵਰਤੋਂ, ਵਿਰੋਧੀਆਂ ਨੂੰ ਅੰਦਰ ਦੇਣ ਲਈ ਇਹਦੀ ਆਵਾਜ਼ ਨੂੰ ਦਬਾਉਣ ਲਈ ਇਹਦੀ ਵੀ ਦੁਰਵਰਤੋਂ ਕੀਤੀ।
ਹੁਣ ਛੇ ਛੇ ਮਹੀਨੇ ਸੈਂਟਰ ਦਾ ਜਿਹੜਾ ਬਜਟ ਹੈ ਉਹ ਮਿਲ ਨਹੀਂ ਰਿਹਾ, ਜਿਹੜਾ ਪੰਜਾਬ ਦਾ ਬਜਟ ਹੈ ਦੋ ਦੋ ਤਿੰਨ ਤਿੰਨ ਮਹੀਨੇ ਨਹੀਂ ਮਿਲ ਰਿਹਾ।
ਅਸੀਂ ਇਹ ਮੰਗ ਰੱਖੀ ਹੈ ਕਿ ਵਾਪਸ ਕਰੋ, ਇਹਨੂੰ ਰੱਦ ਕਰੋ।
ਫਿਰ ਵੀ ਕਹਿ ਕਹਿ ਕੇ ਧਰਨੇ ਲਾ ਲਾ ਕੇ ਅਸੀਂ ਉਹਨਾਂ ਨੂੰ ਵਾਰ-ਵਾਰ ਕਹਿ ਕਹਿ ਕੇ ਤਾਂ ਉਹ ਪੰਜਾਬ ਦਾ ਪਾ ਦਿੰਦੇ ਆ ਤੇ ਕੇਂਦਰ ਦਾ ਫਿਰ ਨਹੀਂ ਮਿਲਦਾ ਹੈਗਾ, ਤੇ ਫਿਰ ਮੁੜ ਕੇ ਸਾਨੂੰ ਧਰਨੇ ਲਾਣੇ ਪੈਂਦੇ ਆ, ਸੀ ਡੀ ਪੀ ਓ ਨੂੰ ਮਿਲੋ।
ਇਸੇ ਤਰ੍ਹਾਂ ਜਿਹੜੀ ਬਾਰਾਂ ਘੰਟੇ ਦਾ ਕਾਨੂੰਨ ਆ, ਬਾਰਾਂ ਘੰਟੇ ਦਾ ਮੋਦੀ ਸਰਕਾਰ ਨੇ ਜਿਹੜਾ ਅਠਾਰਾਂ ਸੌ ਛਿਆਸੀ ਵਿੱਚ ਮਜ਼ਦੂਰਾਂ ਨੇ ਯੂਨੀਅਨ ਚਲਾਈ ਅੱਠ ਘੰਟੇ ਦੀ ਮੋਦੀ ਨੇ ਬਾਰਾਂ ਘੰਟੇ ਅਸੀਂ ਇਹਨੂੰ ਵੀ ਰੱਦ ਕਰਾਉਣ ਦੀ ਮੰਗ ਰੱਖੀ ਆ।
ਤੇ ਜੇਕਰ ਸਾਡੇ ਇੱਕ ਹੋਰ ਗੱਲ ਸੁਣਨ ਚ ਆਈ ਆ ਕਿ ਜਿਹੜੀ ਸਾਨੂੰ ਫਲੈਕਸੀ ਫੰਡ ਮਿਲਦਾ ਦੋ ਦੋ ਹਜ਼ਾਰ ਰੁਪਈਆ ਇਸ ਵਾਰ ਮਿਲਿਆ ਬਾਈ ਔਰ ਤੇਈ ਦਾ, ਤੇ ਜਿਹੜਾ ਦੋ ਹਜ਼ਾਰ ਰੁਪਈਆ ਮਿਲਿਆ ਹੁਸ਼ਿਆਰਪੁਰ ਟੂ ਦੇ ਵਿੱਚ ਮੁੜ ਕੇ ਅਕਾਊਂਟ ਦੇ ਵਿੱਚ ਪਾਤਾ, ਬਾਈ ਹੈਂਡ ਕੁੜੀਆਂ ਕੋਲੋਂ ਲੈ ਲਿਆ, ਵਰਕਰਾਂ ਕੋਲੋਂ, ਸੁਪਰਵਾਈਜ਼ਰਾਂ ਨੇ, ਸੀ ਡੀ ਪੀ ਓ ਨੇ ਲੈ ਲਿਆ, ਜਿਹੜਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਛੇ ਘੰਟੇ ਹੋਵੇ, ਹਫ਼ਤਾ ਪੰਜ ਦਿਨ ਦਾ ਹੋਵੇ, ਦੋ ਦਿਨ ਛੁੱਟੀ ਹੋਵੇ, ਇਹ ਸਾਡੀ ਮੰਗ ਆ ਤੇ ਅਸੀਂ ਕਰਾਂਗੇ। ਆਉਣ ਵਾਲੇ ਸਮੇਂ ਹਿੰਦੁਸਤਾਨ ਦੀਆਂ ਸਾਰੀਆਂ ਟ੍ਰੇਡ ਯੂਨੀਅਨ ਇਕੱਠਾ ਹੋ ਕੇ ਫੈਸਲਾ ਕੋਈ ਤਿੰਨ ਦਿਨ ਲਈ ਵੀ ਹੋ ਸਕਦਾ, ਦੋ ਦਿਨ ਲਈ ਵੀ ਹੋ ਸਕਦਾ, ਤੇ ਉਹਨੇ ਇਕੱਠਾ ਵੀ ਕਰ ਆਉਣ ਵਾਲੇ ਸਮੇਂ। ਜਿਹੜਾ ਮੋਦੀ ਸਰਕਾਰ ਦੀਆਂ ਜੜ੍ਹਾਂ, ਭਗਵੰਤ ਮਾਨ ਦੀਆਂ ਜੜ੍ਹਾਂ ਹਿਲਾ ਦੇ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹ ਕਹਿੰਦੀ ਔਰਤਾਂ ਨੂੰ ਹਜ਼ਾਰ ਦੇਣਾ ਦਿੱਤਾ ਨਹੀਂ, ਤੇ ਪੈਨਸ਼ਨ ਪੱਚੀ ਸੌ ਕਰਨੀ ਆ, ਇੱਕ ਵੀ ਨਹੀਂ ਕੀਤੀ।
ਜੇਕਰ ਉਹ ਵਾਪਸ ਕਰਦੇ ਆ ਤਾਂ ਅਸੀਂ ਠੀਕ ਹੈ ਸਹਿਮਤ ਹਾਂ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਇਸੇ ਤਰ੍ਹਾਂ ਧਰਨਾ ਦੇਵਾਂਗੇ ਤੇ ਉਹਨਾਂ ਦਾ ਦੋ ਦੋ ਹਜ਼ਾਰ ਰੁਪਈਆ ਵਾਪਸ ਕਰਵਾਵਾਂਗੇ, ਕਿਉਂਕਿ ਉਹਨਾਂ ਨੇ ਅਕਾਊਂਟਾਂ ਵਿੱਚ ਪਵਾ ਕੇ ਵਾਪਸ ਬਾਈ ਹੈਂਡ ਉਹਨਾਂ ਤੋਂ ਦੋ ਦੋ ਹਜ਼ਾਰ ਰੁਪਈਆ ਲੈ ਲਿਆ।
ਜਿਹੜਾ ਕਹਿੰਦੀ ਇੱਕ ਘੰਟੇ ਮਾਈਨਿੰਗ ਬੰਦ ਕਰਾਣੀ ਆ, ਲਗਾਤਾਰ ਮਾਈਨਿੰਗ ਚੱਲ ਰਹੀ ਆ, ਰੇਟ ਵੱਧ ਗਏ। ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਐਮਐਲਏ ਮੰਤਰੀ ਜ਼ਮੀਨਾਂ ਲੈ ਕੇ ਸੀ, ਉਹ ਤੋਂ ਕਈ ਗੁਣਾ ਹੁਣ ਰੇਟ ਵੱਧ ਗਏ।
ਬਾਕੀ ਜ਼ਿਲ੍ਹਿਆਂ ਦੇ ਵਿੱਚ ਸਾਡੇ ਕੋਲੋਂ ਨਹੀਂ ਲਿਆ, ਸਾਡੇ ਅਕਾਊਂਟਾਂ 'ਚ ਪਿਆ। ਅਸੀਂ ਆਪ ਉਹਨਾਂ ਦੇ ਜੋ ਆਪਾਂ ਸਟੇਸ਼ਨਰੀ ਖਰੀਦਣੀ ਸੀ ਉਹ ਖਰੀਦ ਲਈ, ਜੋ ਵੀ ਸਾਨੂੰ ਸੈਂਟਰਾਂ ਦੇ ਵਿੱਚ ਲੋੜ ਸੀਗੀ ਅਸੀਂ ਆਪਣੀ ਲੋੜ ਪੂਰੀ ਕੀਤੀ ਆ।
ਹੁਣ ਆਮ ਆਦਮੀ ਪਾਰਟੀ ਨੇ ਜੇਬਾਂ 'ਚ ਆ ਰਿਹਾ ਪੈਸੇ ਜੇ ਕੋਈ ਗੈਸ ਦੀ ਮਾਈਨਿੰਗ ਬੰਦ ਨਹੀਂ ਹੋ ਰਹੀ, ਚਿੱਟਾ ਬੰਦ ਨਹੀਂ ਹੋ ਰਿਹਾ। ਹਾਲਾਤ ਦੇਸ਼ ਦੇ ਪੰਜਾਬ ਦੇ ਮਾੜੇ ਆ। ਇਹਦੇ ਲਾਲ ਝੰਡਾ ਲੜੇਗਾ ਮਜ਼ਦੂਰ ਤੇ ਕਿਸਾਨ ਇਕੱਠੇ ਹੋ ਕੇ ਇਹਨਾਂ ਦਾ ਜਿਹੜਾ
ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਅੱਜ, ਕਿਉਂਕਿ ਇਹ ਸਾਡਾ ਹਰੇਕ ਸਾਲ ਦੀ ਤਰ੍ਹਾਂ ਅਸੀਂ ਦਸ ਜੁਲਾਈ ਨੂੰ ਸਾਡਾ ਡਿਮਾਂਡ ਡੇ ਹੁੰਦਾ ਸੀ, ਮੰਗ ਪੱਤਰ ਦੇਈਦਾ, ਪਿਛਲੀਆਂ ਮੰਗਾਂ ਬਾਰੇ ਵੀ ਦੱਸੀਦਾ ਤੇ ਜਿਹੜੀਆਂ ਪੂਰੀਆਂ ਹੋ ਗਈਆਂ ਉਹ ਵੀ, ਤੇ ਜਿਹੜੀਆਂ ਨਹੀਂ ਹੋਈਆਂ ਉਹਨਾਂ ਨੂੰ ਪੂਰੀਆਂ ਕਰਵਾਉਣ ਲਈ ਅਸੀਂ ਮੰਗ ਪੱਤਰ ਅੱਜ ਲੈ ਕੇ ਆਏ ਹਾਂ। ਤੇ ਡੀਸੀ ਸਾਹਿਬ ਲੈਣ ਆਉਗੇ ਸਾਡੇ ਕੋਲ ਮੰਗ ਪੱਤਰ।